ਜੀ ਸਾਸਰੀ ਘਰ ਬਈ ਸਾਰੇ ਭਰਾਵਾਂ ਨੂੰ ਹੋਰ ਸਾਰੇ ਭਰਾ ਠੀਕ ਹੋਵਾਂਗੇ ਤੇ ਬਈ ਤੁਹਾਨੂੰ ਪਤਾ ਹੀ ਆ ਅੱਜ ਕੱਲ ਆਪਣੀ ਮਾਂ ਖੇਡ ਕਬੱਡੀ ਦੇਣਾ ਇੱਕ ਮੁੱਦਾ ਚੱਲਿਆ ਹੋਇਆ ਬਈ ਵੀ ਕਬੱਡੀ ਪਲੇਅਰ ਐ ਕਰਦੇ ਐਵੇਂ ਕਰਦੇ ਐ ਤੇ ਸਾਰੇ ਭਰਾਵਾਂ ਨੂੰ ਪਹਿਲੇ ਹੱਥ ਜੋੜ ਕੇ ਬੇਨਤੀ ਐ ਵੱਡੇ ਭਾਈ ਤੁਸੀਂ ਸਾਰੇ ਸਿਆਣ ਹੋ ਸਾਡੇ ਤੋਂ ਵੇ ਭਾਈ ਬਣ ਕੇ ਯਾਰ ਸਾਡੀ ਕਬੱਡੀ ماں ਖੇਡ ਕਬੱਡੀ ਨੂੰ ਬਦਨਾਮ ਨਾ ਕਰ ਬਣਾ ਤੇ ਬਹੁਤ ਸਾਰੇ ਘਰ ਵੀ ਕਬੱਡੀ ਤੋਂ ਚੱਲਦੇ ਮੈਂ ਆਪਜੀ ਇਹ ਗੱਲ ਕਰਦਾ ਭਾਈ ਵੀ ਮੇਰਾ ਘਰ ਜਮਾ ਕਬੱਡੀ ਤੋਂ ਚੱਲਦਾ ਗੱਡੇ ਭਾਈ ਸਾਰਾ ਸਭ ਕੁਝ ਜਿੰਨਾ ਕੁਝ ਮੇਰੇ ਕੋਲੇ ਹੈਗਾ ਕੱਲੀ ਕੱਲੀ ਚੀਜ਼ ਤੇ ਕੱਲੀ ਕੱਲੀ ਇੱਟ ਤੇ ਭਾਈ ਕਬੱਡੀ ਹੈ ਲਿਖਿਆ ਹੋਇਆ ਵੀ ਕਬੱਡੀ ਨੇ ਦਿੱਤੀ ਹੈ ਮੈਨੂੰ ਜੋ ਵੀ ਚੀਜ਼ ਦਿੱਤੀ ਹੈ ਕਬੱਡੀ ਤੋਂ ਮਿਲੀ ਹੈ ਵੀ ਬਹੁਤ ਜਿਆਦੇ ਗਰੀਬ ਪਰਿਵਾਰ ਤੋਂ ਸੀ ਬਈ ਮੈਂ ਹਣਾ ਚਲ ਵੀ ਗਰੀਬ ਤਾਂ ਵੀ ਜਿਨੂੰ ਰੱਬ ਨੇ ਹੱਥ ਪੈਗ ਦੇ ਦੇ ਉਹ ਕੋਈ ਗਰੀਬ ਨਹੀਂ ਹੁੰਦਾ ਹਣਾ ਵੀ ਆਪਣੇ ਘਰ ਚ ਬਈ ਕੱਲਾ ਸਾਈਕਲ ਸੀਗਾ ਵੀ ਮੈਨੂੰ ਪਤਾ ਮੈਂ ਕਿੰਨੀ ਕ ਮਿਹਨਤ ਕੀਤੀ ਆ ਬਈ ਸਾਈਕਲ ਤੇ ਜਾ ਜਾ ਕੇ ਹਣਾ ਲਾਗ ਲਈ ਪਿੰਡਾਂ ਚ ਫਿਰ ਹੁਣ ਬਈ ਸਭ ਕੁਝ ਦੇ ਦਿੱਤਾ ਪ੍ਰਮਾਤਮਾ ਨੇ ਹਣਾ ਟਰੈਕਟਰ ਗੱਡੀਆਂ ਮੋਟਰਸਾਈਕਲ ਤੇ ਉਹ ਦਿੱਤਾ ਕਬੱਡੀ ਨੇ ਬਈ ਕਬੱਡੀ ਕਰਕੇ ਸਭ ਕੁਝ ਹੋ ਜਾਗਾ ਕਿ ਮੈਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਬਾਈ ਬਣ ਕੇ ਸਾਡੀ ਕਬੱਡੀ ਨੂੰ ਨਾਮ ਬਦਨਾਮ ਕਰੋ ਹਨਾ ਤੇ ਆ ਗੱਲ ਰਹੀ ਬਾਈ ਠੀਕ ਆਂਦੀ ਤੇ ਬਾਈ ਪੈਣ ਪੈਣ ਕੇ ਲੜੀ ਟੀਕਾ ਹਨਾ ਚੱਲ ਆਉਣਾ ਪੈਂਦਾ ਤੇ ਗੱਲ ਹੋਈ ਸਟੀਅਰ ਰੋਡ ਦੀ ਵੱਡੇ ਭਾਈ ਜਿਹਦੇ ਪ੍ਰੇਸ਼ਨ ਹੋ ਜਾਣਾ 1 ਵਜੇ 2 ਵਜੇ ਉਹ ਨਾਰਮਲ ਬੰਦਾ ਬਈ ਉਹ 4-5 ਸਾਲਾਂ ਬਾਅਦ ਤੁਰਨ ਲੱਗਦਾ ਹਨਾ ਮੇਰੇ ਚੂਲਾ ਬਿਆ ਚੂਲਾ ਚੂਲੇ ਦਾ ਆਪਰੇਸ਼ਨ ਕਰਾਇਆ ਬਈ ਆ ਗੁੱਟ ਦਾ ਆਪਰੇਟ ਕਰਾਇਆ ਤੇ ਸਾਨੂੰ ਪਤਾ ਵੀ ਅਸੀਂ ਕਿਹੜੇ ਹਿਸਾਬ ਦਾ ਸਟੀਅਰ ਰੋਡ ਕਰਨਾ ਹੈ ਨਾ ਜਾਂ ਨਹੀਂ ਕਰਨਾ ਕਿਸੇ ਦੀ ਨੌਲੇਜ ਤੋਂ ਨੌਲੇਜ ਲੈ ਕੇ ਕਰਨਾ ਕੀ ਕਰਨਾ ਕਿਵੇਂ ਰਿਕਵਰੀ ਕਰਨੀ ਹੈ ਅਸੀਂ ਇਹਨਾਂ ਦੀ ਉਹ ਉਹ ਚੀਜ਼ ਵੱਖ ਹੁੰਦੀ ਹੈ ਬਈ ਉਹ ਵੀ ਕਰਨਾ ਪੈਂਦਾ ਮਾੜਾ ਮੋਟਾ ਜਿਵੇਂ ਡਾਕਟਰ ਦੱਸਦਾ ਸਾਨੂੰ ਤੇ ਗੱਲ ਹੈ ਬਈ ਆ ਮੌਕੇ ਵਾਲੇ ਦੀ ਜਦੋਂ ਵੀ ਬਾਈ ਤੁਹਾਨੂੰ ਕਿਸੇ ਨੂੰ ਵੀ ਕੋਈ ਸ਼ੱਕ ਹੋਵੇ ਹਨਾ ਕਿਸੇ ਵੀ ਟੂਰਨਾਮੈਂਟ ਤੇ ਵੀ ਮੌਕੇ ਤੇ ਵੀ ਜੱਗੂ ਵੀ ਅੱਜ ਇੱਥੇ ਖੇਡ ਰਿਹਾ ਅੱਜ ਥੋ ਬੈਸਟ ਨਿਕਲ ਗਿਆ ਜਾਂ ਨਹੀਂ ਨਿਕਲਿਆ ਜਿੱਥੇ ਤੁਹਾਨੂੰ ਜਿਵੇਂ ਮੇਰਾ ਸ਼ਰੀਰ ਲੱਗਿਆ ਤੁਸੀਂ ਮੇਰੇ ਉੱਥੋਂ ਹੀ ਬਾਹਾਂ ਫੜ ਕੇ ਬਾਈ ਡੋਪ ਟੈਸਟ ਕਰਾ ਸਕਦੇ ਹੋ ਹਨਾ ਕੋਈ ਚੱਕਰ ਨਹੀਂ ਹੈਗਾ ਕੋਈ ਮਰਜ਼ੀ ਆ ਜੇ ਬਾਈ ਹਨਾ ਕਦੋਂ ਮਰਜ਼ੀ ਤੁਸੀਂ ਡੋਪ ਟੈਸਟ ਕਰਾ ਸਕਦੇ ਹੋ ਮੌਕੇ ਤੇ ਵੱਡੇ ਭਾਈ ਤੇ ਆਹੀ ਹੱਥ ਬਨ ਕੇ ਬੇਨਤੀ ਆ ਬਾਈ ਜਿਹੜੇ ਛੋਟੇ ਨਵੇਂ ਪਲੇਅਰ ਉੱਠ ਰਹੇ ਆ ਉਹਨਾਂ ਦੇ ਮਾਂ ਕਿਹੋ ਬਾਈ ਉਹਨਾਂ ਨੂੰ ਗਰਾਊਂਡਾਂ ਚੋਂ ਹਟਾਉਣ ਲੱਗਣਗੇ ਜੇ ਇਹੀ ਗੱਲਾਂ ਚੱਲੀ ਗਈਆਂ ਹਨਾ ਸੋਡੀਆਂ ਵੀ ਮੇਰਾ ਇੰਨਾ ਦਾ ਹੱਕ ਬਣਦਾ ਸੀ ਬੋਲਣ ਦਾ ਵੀ ਮੈਨੂੰ ਸਭ ਕੁਝ ਮਾਂ ਕਿਹੜੇ ਕਬੱਡੀ ਤੋਂ ਬਣਿਆ ਵੱਡੇ ਭਾਈ ਮੇਰੇ ਕੋਲੇ ਕੁਝ ਨਹੀਂ ਸੀਗਾ ਕੋਈ ਜ਼ਮੀਨ ਨਹੀਂ ਸੀ ਕੁਝ ਨਹੀਂ ਸੀ ਡੇੜ ਕਿੱਲਾ ਸੀ ਬਾਈ ਜ਼ਿਮੀਂਦਾਰ ਪਰਿਵਾਰ ਨਾਲ ਉਹ ਹੋ ਸਕੀ ਹੁੰਦਾ ਵੀ ਜ਼ਿਮੀਂਦਾਰ ਪਰਿਵਾਰ ਚੋਂ ਹਣਾ ਮੈਂ ਤੇ ਭਾਈ ਮੈਨੂੰ ਕਬੱਡੀ ਦੋ ਮੈਂ ਤੁਹਾਨੂੰ ਆਪਦੇ ਦਿਲ ਤੇ ਹੱਥ ਰੱਖ ਕੇ ਦੱਸਦਾ ਵੀ ਢਾਈ ਕਿੱਲੇ ਭਾਈ ਮੈਨੂੰ ਮੈਂ ਹੋਰ ਲੈ ਲਈ ਮਾਂ ਖੇਡ ਕਬੱਡੀ ਕਬੱਡੀ ਖੇਡ ਖੇਡ ਕੇ ਭਾਈ ਵੀ ਮੈਂ ਕਿਵੇਂ ਕਬੱਡੀ ਬਾਰੇ ਸੁਣ ਸਕਦਾ ਹਣਾ ਕਿਸੇ ਤੋਂ ਮਾੜਾ ਚੰਗਾ ਤੇ ਵਧੀਆ ਚੰਗਾ ਘਰ ਪਾਲੇ ਬਈ ਚੰਗੀ ਰੋਟੀ ਖਾਣਾ ਸਾਰਾ ਪਰਿਵਾਰ ਖੈਰ ਸੁੱਖਾ ਬਈ ਖੁਸ਼ੀ ਖੁਸ਼ ਨੇ ਸਾਰੇ ਹਨਾ ਤੇ ਵੱਡੇ ਭਾਈ ਕਬੱਡੀ ਨੂੰ ਬਦਨਾਮ ਨਾ ਕਰੋ ਇਹੀ ਹੱਥ ਜੋੜ ਕੇ ਬੇਨਤੀ ਆ ਮੇਰੀ ਤੇ ਨਵੇਂ ਪਲੇਅਰਾਂ ਨੂੰ ਉੱਠਣ ਦਿਓ ਬਾਈ ਕਬੱਡੀ ਚ ਬਾਈ ਬਹੁਤ ਕੁਸ਼ ਹੈ ਮਿਹਨਤ ਕਰੋ ਤੇ ਮੇਰੇ ਪਿੰਡ ਦੇ ਨੂੰ ਪੁੱਛਿਓ ਬਾਈ ਕਿ ਕਿੰਨੀ ਕੁ ਮਿਹਨਤ ਕੀਤੀ ਆ ਹਨਾ ਉਹ ਦੱਸਣਗੇ ਸਾਨੂੰ ਕਿ ਕਿਵੇਂ ਮਿਹਨਤ ਹੁੰਦੀ ਆ ਤੇ అలਾਰਮ ਲੱਗਿਆ ਹੋਇਆ ਬਾਈ ਆਪਣੇ ਫੋਨ ਤੇ 3:30 ਵਜੇ ਦਾ ਤੇ ਉਹ ਅੱਜ ਵੀ 3:30 ਵਜੇ ਉੱਠਦੇ ਆ ਬਾਈ ਫਿਰ ਤੁਹਾਨੂੰ ਪਤਾ ਵੀ ਹੁਣ ਕਿੰਨੀ ਠੰਡ ਹੈ ਠੰਡ ਜਿਹੀ ਇੰਨਾ ਸਵੇਹਾ ਜਾਣਾ ਪੈਂਦਾ ਗਰਾਊਂਡ 'ਚ ਸਾਡੀ ਉਹ ਮਜਬੂਰੀ ਹੈ ਜੇ ਅਸੀਂ ਨਾ ਜਾਵਾਂਗੇ ਦੇ ਤਾਂ ਫਿਰ ਇੱਥੇ ਜੱਗੂ ਜੱਗੂ ਨਹੀਂ ਹੋਣੀ ਹਨਾ ਇਹ ਸਾਨੂੰ ਆਪ ਨੂੰ ਪਤਾ ਹੈ ਵੀ ਗਰਾਊਂਡ ਦੇ ਨਾਲ 12 ਮਹੀਨੇ ਸਾਨੂੰ 30 ਦਿਨ ਪ੍ਰੈਕਟਿਸ ਕਰਨੀ ਪੈਂਦੀ ਹੈ ਬਾਈ ਗਰਾਊਂਡ 'ਚ ਜਾਣਾ ਹੀ ਪੈਂਦਾ ਤੇ ਹੁਣ ਅਸੀਂ ਆਹ ਦੇਖ ਲਓ ਮੈਚ ਤੇ ਜਾਈ ਜੰਨੇ ਆ ਸਵੇਰੇ 9 ਵਜੇ ਸਿੱਧੇ ਘਰੋਂ ਤੁਰ ਪੈਣੇ ਆ ਬਾਈ ਤੁਨੂੰ ਕਿਦੇ 3:30 ਵਜੇ ਵੀ ਜਾਂਨੇ ਆ ਕਿਦੇ 3 ਵਜੇ ਜਾਂਨੇ ਆ ਕਿਦੇ 2 ਵਜੇ ਜਾਂਨੇ ਆ 12:00 ਵਜੇ ਦੀ ਵਜਦੀ ਆ ਬਈ ਕਿਤੇ ਵੀ ਖੇਡਣਾ ਇੰਨੀ ਧੁੰਦ ਹੁੰਦੀ ਆ ਹਨਾ ਫਿਰ ਇੰਨੇ ਰਿਸਕ ਦੇ ਅਸੀਂ ਖੇਡਦੇ ਆ ਵੱਡੇ ਭਾਈ ਮਾਂ ਖੇਡ ਕਬੱਡੀ ਰਿਸਪੈਕਟ ਕਰਦੇ ਆ ਤੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਬੱਡੀ ਨੂੰ ਨਾ ਬਦਨਾਮ ਕੀਤਾ ਜਾਵੇ ਜੇ ਕੋਈ ਵੱਦਖਟ ਬੋਲਿਆ ਗਿਆ ਹੋਵੇ ਹਨਾ ਸਾਰਿਆਂ ਨੂੰ ਹੱਥ ਜੋੜ ਕੇ ਬਾਈ ਮਾਫ ਕਰਿਓ ਹਣਾ ਛੋਟੇ ਪ੍ਰਾਣ ਨੂੰ ਛੋਟਾ ਜਿਹਾ ਜਵਾਬ ਸਮਝ ਗਏ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ